ਟਮੀ ਲਾਈਨ ਸਟ੍ਰੇਟ ਆ? ਹਾਂਜੀ, ਮੇਰੀ ਟਮੀ ਲਾਈਨ ਸਟ੍ਰੇਟ।
Oh my God!
ਰੀਤ, ਤੇਰੇ ਘਰ ਵਾਲੇ ਨੂੰ ਵੀ ਸੰਗ ਸ਼ਰਮ ਹੈ ਨਹੀਂ ਕਿ ਤੇਰੇ ਸਹੁਰਿਆਂ ਨੂੰ ਵੀ ਨਹੀਂ ਹੈਗੀ, ਤੇਰੇ ਡੈਡੀ ਵੀ ਨਹੀਂ ਤੈਨੂੰ ਰੋਕਦੇ ਹੈਗੇ? ਉਹ ਕੁਛ ਨਹੀਂ ਕਹਿੰਦੇ ਕਿ ਐਦਾਂ ਦੇ ਕੰਮ ਨਾ ਕਰਿਆ ਕਰ? ਮੈਂ ਸਕੂਲ ਦਾ ਪ੍ਰਿੰਸੀਪਲ ਆ ਹਨਾ, ਜਾਂ ਸਕੂਲੇ ਪੜ੍ਹਾਉਣਾ ਆ, ਉੱਥੇ ਮੈਨੂੰ ਸਟੂਡੈਂਟ ਦੇਖਦੇ ਹੋਰ ਤਰੀਕੇ ਨਾਲ ਵੀ ਹਾਂ, ਇਹਦੀ ਕੁੜੀ ਇੱਦਾਂ ਦੀਆਂ ਗੱਲਾਂ ਕਰਦੀ ਨੈੱਟ ਦੇ ਉੱਪਰ, ਜਾਂ ਜਿਹੜੇ ਉਹਦੇ ਨਾਲ ਟੀਚਰ ਹੋਊਗੇ ਜਾਂ ਹੋਰ ਦੁਨੀਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Reet narula ਦੇ ਘਰ ਅੱਜ ਕੱਲ੍ਹ ਦੇ ਵਿੱਚ ਖੁਸ਼ਖਬਰੀ ਆਉਣ ਹੀ ਵਾਲੀ ਹੈ, ਜਿਸ ਨੂੰ ਲੈ ਕੇ ਦੋਸਤੋ ਉਹਨਾਂ ਨੇ ਤਾਂ ਪੂਰੀ ਤਿਆਰੀ ਖਿੱਚੀ ਹੋਈ ਹੈ, ਜਿਸ ਦੇ ਨਾਲ ਉਹਨਾਂ ਨੇ ਨਾਮ ਰਿਵੀਲ ਕੀਤੇ ਨੇ ਅਤੇ ਹੋਰ ਵੀ ਕਈ ਚੀਜ਼ਾਂ ਰਿਵੀਲ ਕੀਤੀਆਂ ਨੇ ਤੇ ਕਹਿੰਦੇ ਸਾਰੇ ਘਰਾਂ ਦੇ ਵਿੱਚ ਸਜਾਵਟਾਂ ਵੀ ਉਹਨਾਂ ਵੱਲੋਂ ਹੋ ਗਈਆਂ ਨੇ। ਤੇ ਦੋਸਤੋ, ਇੱਕ ਰੀਲ ਕਾਫੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ, ਜਿਸ ਦੇ ਉੱਤੇ ਦੋਸਤੋ Reet narula ਨੇ ਆਪਣੇ ਟੰਮੀ ਦੇ ਬਾਰੇ ਦੱਸਿਆ ਸੀ ਤੇ ਉਸ ਨੂੰ ਇੱਕ ਕੁੜੀ ਨੇ ਰਿਪਲਾਈ ਕੀਤਾ ਕਿ ਤੈਨੂੰ ਸ਼ਰਮ ਨਹੀਂ ਆਉਂਦੀ ਕਿ ਤੂੰ ਇਹੋ ਜਿਹੇ ਬੋਲ ਬੋਲਦੀ ਏ। ਤੇ ਗਾਈਜ਼, ਤੁਸੀਂ ਕਿੰਨੇ ਕੁ ਐਕਸਾਈਟਡ ਹੋ Reet narula ਦੇ ਘਰੇ ਆਉਣ ਵਾਲੇ ਨਵੇਂ ਬੇਬੀ ਦੇ ਲਈ? ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ ਤੇ ਐਵੇਂ ਦੀਆਂ ਨਵੀਆਂ ਨਵੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।